ਕਿਉਂਕਿ ਹਿਲਦੇ ਨਹੀਂ ਹੁੰਦੇ ਇਹ, ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਆਪਣੀ ਸੇਵਾ ਹੋ ਰਹੀ ਹੈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ ਜੇ ਗੱਲ ਵਧੀਆ ਲੱਗੀ। ਆਹ ਦੇਖੋ ਦੋਸਤੋ, ਬੱਠਲ ਦੇ ਵਿੱਚ ਚਿਚੜੀਆਂ ਚਿਚੜੀਆਂ ਨੇਗੀਆਂ ਤੇ ਇਹ ਆਪਾਂ ਚਿਚੜੀਆਂ ਕਿਵੇਂ ਕੱਢਣੀਆਂ ਨੇ ਤੇ ਕਿਵੇਂ ਤੋੜਨੀਆਂ ਨੇ, ਇੱਧਰ ਦਿਖਾਉਣੇ ਆ ਜੀ। ਤੇ ਆਹ ਦੇਖੋ ਢੇਰ ਲੱਗਿਆ ਪਿਆ, ਮਾੜਾ ਜ਼ੂਮ ਕਰਕੇ ਦਿਖਾ ਦੇ। ਊਂ ਤਾਂ ਵੈਸੇ ਇਹ ਗਾਈਂ ਲਿਆਂਦੀ ਆਪਾਂ ਨੇ, ਗਾਈਂ ਹੈਗੀ ਆ ਇਹ ਗੱਭਣ, ਤੇ ਗੱਭਣ ਦੇ ਚੱਕਰ ਦੇ ਵਿੱਚ ਇਹ ਆਹ ਦੇਖੋ ਢੇਰ ਚਿਚੜੀਆਂ ਦੇਖੋ, ਜ਼ੂਮ ਕਰਕੇ ਦਿਖਾਉਣਾ। ਤੇ ਇਹ ਮੈਂ ਮੰਨ ਲਾ ਵੀ ਕੀ ਕਰਿਆ, ਊਂ ਤਾਂ ਗੋਲੀਆਂ ਦੇਤੀਆਂ ਇਹਨੂੰ, ਤੇ ਇਹ ਫਿਰ ਆਏਂ ਆ ਵੀ ਜਿਹੜੀਆਂ ਲੱਗੀਆਂ ਹੋਈਆਂ ਨੇਗੀਆਂ, ਇਹ ਦੂਜੇ ਜਾਨਵਰਾਂ ਦੇ ਚੜ੍ਹਨਗੀਆਂ। ਲੱਗਣਗੇ ਤਾਂ 5-7 ਮਿੰਟ, ਮੈਂ ਇਹਨਾਂ ਨੂੰ ਸਾਰੀਆਂ ਨੂੰ ਤੋੜ ਹੀ ਦਿੰਨੇ ਆਪਾਂ। ਇਹ ਬੱਠਲ ਐ ਲੈ ਲਓ ਇੱਕ, ਇੱਧਰ ਥੱਲੇ ਦਿਖਾ ਦੇ। ਬੱਠਲ ਦੇ ਵਿੱਚ ਪਾਣੀ ਪਾ ਲਓ 2 ਕੁ ਕਿਲੋ, ਜਿੱਥੇ ਜਿੱਥੇ ਚਿੱਚੜ ਚਿਚੜੀ ਡਿੱਗੂਗਾ, ਇਹ ਨਾ ਤਾਂ ਤਿਰੇ ਨਾ ਇਹ ਤਾਹਾਂ ਆਵੇ, ਇਹ ਵਿੱਚ ਡੁੱਬ ਜਾਂਦੇ ਨੇ, ਸਾਹ ਬੰਦ ਹੋ ਜਾਂਦਾ ਇਹਨਾਂ ਦਾ ਨਾਲ ਦੀ ਨਾਲ। ਹੋਰ ਕੋਈ ਹੱਲ ਨਹੀਂ। ਉਦੂੰ ਬਾਅਦ ਬੱਠਲ ਨੂੰ ਪਿਆ ਰਹਿਣ ਦਿਓ ਘੰਟਾ ਘੜੀ ਕਿਸੇ ਇਹੋ ਜਿਹੀ ਜਗ੍ਹਾ ਦੱਬ ਕੇ, ਇਹਨੂੰ ਮੇਰੇ ਸਾਲੇ ਨੂੰ ਮੁੜ ਕੇ ਨਿਕਲੇ ਨਾ। ਤੇ ਆਹ ਗਾਈਂ ਖਾ ਰੱਖੀ ਹੈ, ਜੇ ਹੁਣ ਇਹਦੇ ਟੀਕਾ ਲਾਉਣਾ, ਟੀਕਾ ਆਪਣੇ ਘਰੇ ਪਿਆ ਹੈ। ਇਹ 7 ਮਹੀਨਿਆਂ ਦੀ ਗੱਭਣ ਹੈ। ਇਸ ਲਈ ਆਪਾਂ ਇੰਨਾ ਕੁ ਕੰਮ ਘਰ ਦੇ ਵਿੱਚ ਆਪ ਕਰ ਸਕਦੇ ਆਂਗੇ, ਕੋਈ ਬਾਹਲੀ ਵੱਡੀ ਗੱਲ ਨਹੀਂ। ਮੈਂ ਇਹਦੇ ਭਾਲ ਭਾਲ ਸਾਰੀਆਂ, ਮੈਨੂੰ ਹੋ ਗਿਆ ਬਹੁਤ ਟਾਈਮ ਮੱਥਾ ਮਾਰਦੇ ਨੂੰ, ਕਾਢ ਕੱਢੀ ਤੇ ਤਾਂ ਫਿਰ ਇਹ ਤੁਹਾਨੂੰ ਦਿਖਾਈ। ਹੁਣ ਮੈਂ ਇੱਧਰ ਬੂਰੀ ਕੱਟੀ ਖੜੀ ਹੈ ਲਵੇ ਤੇ, ਇੱਕ ਨਹੀਂ ਹੈਗੀ, ਟੀਕਾ ਲੱਗਿਆ ਹੋਇਆ ਹੈ। ਉਧਰ ਕੱਟੇ ਖੜੇ ਨੇ। ਇਹ ਗਾਹਾਂ ਮਖਾਂ ਸਾਰੇ ਡੰਗਰਾਂ ਦੇ ਲੱਗ ਜਾਣਗੀਆਂ ਨਹੀਂ। ਤੇ ਦਿੱਕਤ ਬਹੁਤ ਵੱਡੀ ਉਹ ਦੇਖੋ, ਇੱਥੋਂ ਇੰਨੀਆਂ ਲਾਹੀਆਂ ਨੇ ਮੈਂ, ਆਹ ਦੇਖੋ ਸਾਰਾ ਚੱਡਾ ਥੋੜਾ ਜਿਹਾ ਰਹਿ ਗਿਆ ਇਹ, ਤੇ ਸਾਰੀਆਂ ਲਾਹਤੀਆਂ ਇਹਦੇ ਨਾਲੋਂ। ਪਰ ਆਪਾਂ ਸਾਰੀਆਂ ਜਿੰਨੀਆਂ ਹੈਗੀਆਂ ਨੇਗੀਆਂ ਚੁਗ ਦੇਣੀਆਂ ਨੇ ਦਾਣੇ ਲੋਟ। ਇਸ ਲਈ ਘਰ ਦੇ ਵਿੱਚ ਜੇ ਤੁਹਾਡਾ ਕੋਈ ਡੰਗਰ ਰੱਖਿਆ ਹੋਇਆ ਤਾਂ ਉਹਦੀ ਭਾਈ ਹੱਥੀਂ ਆਪਦੇ ਐ ਸੇਵਾ ਕਰੋ, ਕਿਉਂਕਿ ਹਿਲਦੇ ਨਹੀਂ ਹੁੰਦੇ ਇਹ, ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਆਪਣੀ ਸੇਵਾ ਹੋ ਰਹੀ ਹੈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ ਜੇ ਗੱਲ ਵਧੀਆ ਲੱਗੀ।